ਮਤਲਬ ਜਿਮਨੀ ਚੋਣ ਵਾਲਾ ਹਲਕਾ, ਦੋ ਹਲਕਿਆਂ ਦੇ ਵਿੱਚ ਅਸੀਂ ਮਾਲਵੇ ਦੇ ਵੀ ਦੋ ਹਲਕਿਆਂ 'ਚ, ਇੱਕ ਗਿੱਦੜਬਾਹਾ, ਇੱਕ ਬਰਨਾਲਾ, ਇਹ ਦੋ ਹਲਕਿਆਂ ਦੇ ਵਿੱਚ ਅਸੀਂ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਇੱਕ ਬਠਿੰਡੇ ਹੋ ਰਹੀ ਹੈ, ਇੱਕ ਅੱਜ ਬਰਨਾਲੇ ਕਰ ਰਹੇ ਹਾਂ। ਅਸੀਂ ਇਹਦੇ ਵਿੱਚ ਇੱਕ ਵਿਸ਼ੇਸ਼ ਸੁਨੇਹਾ ਦੇਣ ਦੀ ਖਾਤਰ ਆਪਣੇ ਵਪਾਰੀ ਤਬਕੇ ਦੇ ਲੋਕਾਂ ਨਾਲ ਜੁੜੇ ਨੇ, ਵਪਾਰ ਨਾਲ ਜਿਹੜੇ ਜੁੜੇ ਹੋਏ ਲੋਕ ਨੇ ਜਾਂ ਜਿਹੜੇ ਸਾਡੇ ਖੇਤ ਮਜ਼ਦੂਰ ਨੇ, ਇਹ ਮਜ਼ਦੂਰੀ ਧੰਦੇ ਨਾਲ ਜੁੜੇ ਹੋਏ ਲੋਕ ਨੇ, ਛੋਟੇ ਬਿਜ਼ਨਸ ਵਾਲੇ, ਵਿੱਚ ਪ੍ਰਚੂਨ ਖੇਤਰ ਵਾਲੇ ਲੋਕਾਂ ਨੂੰ ਇੱਕ ਸੁਨੇਹਾ ਦੇਣ ਆਏ ਹਾਂ ਕਿ ਤੁਸੀਂ ਇਹ ਜਿਹੜੀਆਂ ਵੋਟ ਮੰਗਣ ਵਾਲੀਆਂ ਪਾਰਟੀਆਂ ਆਈਆਂ ਨੇ ਤੁਹਾਡੇ 'ਚ, ਇਹ ਜਦੋਂ ਵੋਟਾਂ ਮੰਗਦੀਆਂ ਨੇ ਉਦੋਂ ਸਾਡੇ ਗੁਣਗਾਨ ਗਾਉਂਦੀਆਂ ਨੇ, ਸਾਡੇ ਬਾਰੇ ਗੱਲ ਕਰਦੀਆਂ ਨੇ, ਕਿਸਾਨਾਂ ਦੇ, ਮਜ਼ਦੂਰਾਂ ਦੇ, ਵਪਾਰੀਆਂ ਦੇ, ਛੋਟੇ ਤਬਕੇਦਾਰਾਂ ਦੀ ਗੱਲ ਕਰਦੀਆਂ ਨੇ ਇਹ। ਪਰ ਇਹ ਜਿਹੜੀਆਂ ਨੇ, ਇਹਨਾਂ ਦੀਆਂ ਜਿਹੜੀਆਂ ਨੀਤੀਆਂ ਨੇ, ਬੀਜੇਪੀ ਦੀਆਂ ਨੀਤੀਆਂ ਤੇ ਆਪ ਦੀਆਂ ਨੀਤੀਆਂ, ਜਿਹਨੂੰ ਕਹਿ ਦਈਏ ਵੀ ਇਹਦਾ ਇਹਦੇ ਵਿੱਚ ਕੁੱਲ ਮਿਲਾ ਕੇ ਕੋਈ ਪਾਰਟੀ ਵੀ ਨਹੀਂ ਬਚੀ ਹੋਈ ਪੋਲੀਟੀਕਲ ਜਿਹੜੀ ਨਵੀਆਂ ਆਰਥਿਕ ਨੀਤੀਆਂ ਦੇ ਪਹਿਰੇਦਾਰੀ ਨਹੀਂ ਕਰਦੀ ਰਹੀ, ਕਿਉਂਕਿ ਨਵੀਆਂ ਆਰਥਿਕ ਨੀਤੀਆਂ ਕਾਰਪੋਰੇਟ ਪੱਖੀ ਨੇ। ਕਾਰਪੋਰੇਟ ਪੱਖ ਦੇ ਵਿੱਚ ਜਿਹੜੀਆਂ ਉਹਦੀਆਂ ਨੀਤੀਆਂ ਬਣਦੀਆਂ ਨੇ, ਉਹਨਾਂ ਨੇ ਕੋਈ ਵਰਗ ਨੂੰ ਛੱਡਿਆ ਨਹੀਂ ਹੋਇਆ। ਸਾਡਾ ਅੱਜ ਦੀ ਮੀਟਿੰਗ ਦੇ ਵਿੱਚ ਇੱਕ ਸੁਨੇਹਾ ਹੈ ਵਪਾਰੀ ਵਰਗ ਦੇ ਲੋਕਾਂ ਨੂੰ, ਦੁਕਾਨਦਾਰ ਭਰਾਵਾਂ ਨੂੰ, ਛੋਟਾ ਜਿਹੜੇ ਪਰਚੂਨ ਖੇਤਰ ਨਾਲ ਜੁੜੇ ਹੋਏ ਨੇ, ਉਹਨਾਂ ਲੋਕਾਂ ਨੂੰ ਇੱਕ ਸੁਨੇਹਾ ਦੇਣਾ ਚਾਹੁੰਦੇ ਹਾਂ ਕਿ ਇਹਨਾਂ ਨੂੰ ਸਵਾਲ ਕਰੋ ਤੁਸੀਂ ਕਿ ਜਿਹੜੀਆਂ ਤੁਹਾਡੀ ਐਮਾਜ਼ਨ, ਡੀਮਾਰਟ ਵਰਗੀਆਂ ਕੰਪਨੀਆਂ ਨੇ, ਫਲਿੱਪਕਾਰਟ ਵਰਗੀਆਂ ਕੰਪਨੀਆਂ ਤੇ ਅੰਬਾਨੀ ਅਡਾਨੀ ਵਰਗੀਆਂ ਕੰਪਨੀਆਂ ਨੇ, ਜਿਹੜੀਆਂ ਵਾਲਮਾਰਟ ਬੜੀਆਂ ਵੱਡੀਆਂ ਉਦਯੋਗ ਕੰਪਨੀਆਂ ਤੁਸੀਂ ਬਿਜ਼ਨਸ ਘੱਲੀਆਂ ਹੋਈਆਂ ਨੇ, ਵੱਡੇ ਸ਼ਾਪਿੰਗ ਮਾਲ ਖੋਲ੍ਹ ਕੇ ਸਾਡੇ ਬਿਜ਼ਨਸ ਨੂੰ ਜੇ ਖਤਰੇ 'ਚ ਪਾਇਆ ਹੋਇਆ, ਤੁਸੀਂ ਦੱਸੋ ਅਸੀਂ ਜਾਵਾਂਗੇ ਕਿੱਧਰ? ਜਿਹੜਾ ਇਹ ਤੁਸੀਂ ਨਵੀਆਂ ਨੀਤੀਆਂ ਲੈ ਕੇ ਆ ਰਹੇ ਹੋ, ਤੁਸੀਂ ਉਹਦੀ ਪਹਿਰੇਦਾਰੀ ਕਰ ਰਹੇ ਹੋ, ਜਿਹੜੇ ਵੱਡੇ ਵੱਡੇ ਸ਼ਾਪਿੰਗ ਮਾਲ ਖੋਲ੍ਹ ਰਹੇ ਹੋ, ਉਹ ਸ਼ਾਪਿੰਗ ਮਾਲ ਦੇ ਨਾਲ ਡੀ ਖੇਤਰ ਇਹਦਾ, ਸਾਡਾ ਇਸ ਵਪਾਰਕ ਖੇਤਰ ਦਾ, ਨਵੇਂ ਬਿਜ਼ਨਸ ਖੇਤਰ ਦਾ, ਪਰਚੂਨ ਖੇਤਰ ਦਾ ਬਣੂਗਾ ਕੀ? ਤੇ ਇਹਦੇ ਨਾਲ ਬੇਰੁਜ਼ਗਾਰੀ ਹੈ ਜਿਹੜੀ, ਇਹ ਬਹੁਤ ਵਧੂਗੀ, ਕਿਉਂਕਿ ਤੁਹਾਡਾ ਕੇਂਦਰੀ ਮੰਤਰੀ ਪਿਊਸ਼ ਗੋਇਲ 17 ਸਤੰਬਰ ਦੇ ਅਖਬਾਰ ਦੇ ਵਿੱਚ ਉਹਨਾਂ ਦਾ ਇੱਕ ਲੇਖ ਲੱਗਾ, ਡਾਕਟਰ ਸੁਖਦੇਵ ਨੇ ਇੱਕ ਲੇਖ ਲਾਇਆ, ਉਹਨਾਂ ਦਾ ਇੱਕ ਭਾਸ਼ਣ ਹੈ 21 ਅਗਸਤ ਦਾ, ਉਹਦੇ ਵਿੱਚ ਉਹਨਾਂ ਨੇ ਵੀ ਨਿੰਦਾ ਕੀਤੀ ਹੈ ਕਿ ਜਿਹੜਾ ਇਹ ਈਮੇਲ ਈ-ਕਮਰਸ ਹੈ ਤੇ ਈਮੇਲ ਸਪਲਾਈ ਹੈ ਜਿਹੜੀ ਪਰਚੂਨ ਖੇਤਰ ਦੇ ਵਿੱਚ, ਇਹਨੇ ਆਉਣ ਵਾਲੇ 10 ਸਾਲਾਂ ਦੇ ਵਿੱਚ 10 ਕਰੋੜ ਦੇ ਲਗਭਗ ਜਿਹੜੇ ਪਰਚੂਨ ਖੇਤਰ ਦਾ ਰੁਜ਼ਗਾਰ ਹੈ, ਇਹਨੂੰ ਬੇਰੁਜ਼ਗਾਰ ਕਰ ਦੇਣਾ। ਜਾਣੀ ਇੱਧਰਲੇ ਪਾਸਿਓਂ ਵੱਡੀ ਬੇਰੁਜ਼ਗਾਰੀ ਵਾਲੀ ਮਾਰ ਅੱਗੇ ਇਸ ਖੇਤਰ ਦੇ ਪਈ ਜਾ ਰਹੀ ਹੈ। ਉਧਰ ਮਜ਼ਦੂਰਾਂ ਨੂੰ ਕੰਮ ਨਹੀਂ ਹੈ, ਮਜ਼ਦੂਰਾਂ ਨੂੰ ਕੋਈ ਕੰਮ ਨਹੀਂ ਮਿਲਿਆ, ਖੇਤ ਮਜ਼ਦੂਰ ਪਹਿਲੇ ਖੇਤਾਂ 'ਚੋਂ ਵਿਹਲੇ ਹੋਏ ਨੇ, ਸਨਅਤੀ ਮਜ਼ਦੂਰਾਂ ਦੀ ਛਾਂਟੀ ਹੋਈ ਜਾ ਰਹੀ ਹੈ। ਤੇ ਇਹ ਵੀ ਕਿਸਾਨੀ ਦਾ ਜਿਹੜੇ ਐਮਐਸਪੀ ਤੋਂ ਭੱਜ ਰਹੇ, ਮਾਰਕੀਟ ਨੂੰ ਉਹਨਾਂ ਦੇ ਕਾਰਪੋਰੇਟ ਦੇ ਹਵਾਲੇ ਕਰ ਰਹੇ ਨੇ। ਜਾਣੀ ਜਿਹੜੀਆਂ ਇਹ ਨੀਤੀਆਂ ਲੈ ਕੇ ਆ ਰਹੇ ਨੇ, ਨਾ ਉਹਦੇ 'ਚ ਅਸੀਂ ਕਿਸਾਨ ਬਚਣੇ ਨੇ, ਨਾ ਮਜ਼ਦੂਰ ਬਚਦੇ ਨੇ, ਨਾ ਵਿਦਿਆਰਥੀ ਬਚਦੇ ਨੇ, ਈਵਨ ਮੀਡੀਆ ਵੀ ਨਹੀਂ ਬਚਦਾ। ਮੀਡੀਆ ਦੇ ਵੀ ਵੱਡੇ ਖੇਤਰ ਦੇ ਉੱਤੇ ਵੱਡੀਆਂ ਕੰਪਨੀਆਂ ਨੇ ਜਿਹੜੀਆਂ ਉਹ ਕਬਜ਼ੇ ਕਰਨ ਜਾ ਰਹੀਆਂ ਨੇ। ਜਾਣੀ ਛੋਟੇ ਕਾਰੋਬਾਰ ਨੂੰ, ਛੋਟੇ ਦੁਕਾਨਦਾਰ ਨੂੰ, ਛੋਟੀ ਇੰਡਸਟਰੀ ਨੂੰ, ਛੋਟੀ ਸਨਅਤ ਨੂੰ, ਛੋਟੀ ਖੇਤੀ ਨੂੰ ਜਾਣੀ ਇਹਨਾਂ ਤੋਂ ਖਤਰਾ ਹੈ। ਅਸੀਂ ਇਹਨਾਂ ਭਰਾਵਾਂ ਨੂੰ ਤੁਹਾਡੇ ਜਰੀਏ ਇੱਕ ਬੇਨਤੀ ਕਰਨ ਆਏ ਹਾਂ, ਬਿਜ਼ਨਸ ਵਪਾਰ ਖੇਤਰ ਦੇ ਨਾਲ ਜੁੜੇ ਹੋਏ ਲੋਕਾਂ ਨੂੰ, ਪਰਚੂਨ ਖੇਤਰ ਨਾਲ ਜੁੜੇ ਹੋਏ ਲੋਕਾਂ ਨੂੰ, ਕਿ ਤੁਸੀਂ ਇਹਨਾਂ ਨੂੰ ਸਵਾਲ ਕਰੋ ਕਿ ਜਿਹੜੀਆਂ ਐਮਾਜ਼ੋਨ ਵਰਗੀਆਂ ਵੱਡੀਆਂ ਕੰਪਨੀਆਂ ਵਪਾਰ ਖੇਤਰ ਦੇ ਵਿੱਚ ਤੁਸੀਂ ਉਤਾਰੀਆਂ ਨੇ, ਉਹ ਸਾਡੇ ਬਿਜ਼ਨਸ ਦਾ ਕੀ ਬਣਾਉਣਗੀਆਂ? ਜਿਹੜੇ ਤੁਸੀਂ ਸ਼ਾਪਿੰਗ ਮਾਲ ਖੋਲ੍ਹੇ ਨੇ, ਇਹਨਾਂ ਦੇ ਵਾਸਤੇ ਸਵਾਲ ਕਰਨ ਦੀ ਲੋੜ ਹੈ, ਇਹਦੇ ਵਾਸਤੇ ਅਵੇਅਰ ਹੋਣ ਦੀ ਲੋੜ ਹੈ। ਇਹਨੂੰ ਐ ਨਾ ਸਮਝੋ ਵੀ ਪਰਾਲੀ ਵਾਲਾ ਮਸਲਾ ਤੇ ਝੋਨੇ ਵਾਲਾ ਮਸਲਾ ਤੇ ਡੀਏਪੀ ਵਾਲਾ ਮਸਲਾ ਇਕੱਲੀ ਕਿਸਾਨੀ ਦਾ ਮਸਲਾ ਹੈ ਜਾਂ ਕਿਤੇ ਖੇਤ ਮਜ਼ਦੂਰ ਲੜ ਰਹੇ ਆ, ਵੱਖੋ ਵੱਖ ਲੜ ਰਹੇ ਨੇ। ਅਸੀਂ ਭਾਵੇਂ ਵੱਖੋ ਵੱਖ ਲੜ ਰਹੇ ਹਾਂ, ਪਰ ਸਾਨੂੰ ਸਾਰਿਆਂ ਦਾ ਦੁਸ਼ਮਣ ਹੈ ਜਿਹੜਾ ਉਹ ਸਾਂਝਾ ਹੈ। ਸਾਨੂੰ ਸਾਰਿਆਂ ਨੂੰ ਉਹ ਨੀਤੀਆਂ ਮਾਰ ਰਹੀਆਂ ਨੇ ਜਿਨ੍ਹਾਂ ਨੇ ਵਪਾਰ ਖੇਤਰ ਨੂੰ, ਸਾਰੇ ਖੇਤਰ ਨੂੰ ਤਬਾਹ ਕਰਨਾ ਹੈ। ਇਸ ਕਰਕੇ ਸਾਨੂੰ ਸਿਰ ਜੋੜ ਕੇ ਪਹਿਲਾਂ ਦੀ ਤਰ੍ਹਾਂ, ਜਿਵੇਂ ਕਾਲੇ ਕਾਨੂੰਨਾਂ ਦੇ ਵੇਲੇ ਤੁਸੀਂ ਸਾਰੇ ਇਕੱਠੇ ਹੋ ਕੇ ਕਾਰਪੋਰੇਟ ਨੂੰ ਨਿਸ਼ਾਨਾ ਬਣਾਇਆ ਸੀ, ਸਾਨੂੰ ਕਾਰਪੋਰੇਟ ਨਿਸ਼ਾਨਾ ਬਣਾਉਣਾ ਚਾਹੀਦਾ ਹੈ ਤੇ ਕਾਰਪੋਰੇਟ ਨਿਸ਼ਾਨਾ ਬਣਾ ਕੇ ਸਾਨੂੰ ਮੈਦਾਨ 'ਚ ਆਉਣਾ ਚਾਹੀਦਾ ਹੈ ਤੇ ਲੋਕਾਂ ਨੂੰ ਘੇਰ ਘੇਰ ਕੇ ਜਿਹੜੇ ਵੋਟਾਂ ਮੰਗਣ ਵਾਲੇ ਸਾਥੀ ਨੇ, ਉਹਨਾਂ ਨੂੰ ਸਵਾਲ ਪੁੱਛਣਾ ਚਾਹੀਦਾ ਹੈ ਕਿ ਵਿਸ਼ਵ ਵਪਾਰ ਸੰਸਥਾ ਦੇ ਸਮਝੌਤੇ 'ਚੋਂ ਕਦੋਂ ਬਾਹਰ ਆਓਗੇ ਤੁਸੀਂ? ਤੁਸੀਂ ਸੰਸਾਰ ਬੈਂਕ ਦੀਆਂ ਪਾਲਿਸੀਆਂ ਨੂੰ ਕਦੋਂ ਰੱਦ ਕਰੋਗੇ? ਤੁਸੀਂ ਇਹ ਕੌਮਾਂਤਰੀ ਮੁਦਰਾ ਕੋਸ਼ ਦੀਆਂ ਪਾਲਿਸੀਆਂ ਤੋਂ ਕਦੋਂ ਬਾਹਰ ਆਓਗੇ? ਕਾਰਪੋਰੇਟ ਸੈਕਟਰ ਦੇ ਜਿਹੜੇ ਵੱਡੇ ਮੁਨਾਫੇ ਵਧਾਉਣਾ ਕਦੋਂ ਬੰਦ ਕਰੋਗੇ? ਕਦੋਂ ਸਾਡੇ ਬਿਜ਼ਨਸ ਨੂੰ ਲਾਹੇਵੰਦ ਬਣਾਉਣ ਦੀ ਖਾਤਰ ਆਹ ਕਾਰਪੋਰੇਟ ਛੋਟੇ ਸੈਕਟਰ ਨੂੰ ਉਤਸ਼ਾਹਿਤ ਕਰੋਗੇ? ਇਹ ਸਵਾਲ ਪੁੱਛਣ ਦੀ ਖਾਤਰ ਅੱਜ ਪ੍ਰੈਸ ਕਾਨਫਰੰਸ ਦੇ ਜ਼ਰੀਏ, ਤੁਹਾਡੇ ਜ਼ਰੀਏ ਅਸੀਂ ਸਾਡੇ ਵਪਾਰ ਖੇਤਰ ਨਾਲ ਜੁੜੇ ਭੈਣ ਭਰਾਵਾਂ ਨੂੰ ਸੁਨੇਹਾ ਦੇਣਾ ਚਾਹੁੰਦੇ ਹਾਂ।
ਇਕੱਲਾ
ਆਪ ਪਾਵਰ 'ਚ ਹੈ ਤੇ ਕੇਂਦਰ ਦੇ ਵਿੱਚ ਬੀਜੇਪੀ ਹੈ। ਵੈਸੇ ਇਹ ਜਿਹੜੀਆਂ ਜਿੰਨੀਆਂ ਵੀ ਇਹ ਪਾਰਟੀਆਂ ਨੇ, ਜਿਵੇਂ ਹੁਣ 1991 ਤੋਂ ਪਹਿਲਾਂ ਕਾਂਗਰਸ ਹੀ ਆ ਰਹੀ ਹੈ। ਕਾਂਗਰਸ ਦਾ ਇੱਕ ਤੌਰ ਤੇ, ਮੁੱਖ ਤੌਰ ਤੇ ਜੇ ਸਮਝੌਤਾ ਹੋਇਆ 1991 ਦੇ ਵਿੱਚ ਨਵੀਆਂ ਆਰਥਿਕ ਨੀਤੀਆਂ ਦੇ, ਨਰਸਿਮਹਾ ਰਾਓ ਨੇ ਕੀਤਾ ਹੈ। ਇਸ ਕਰਕੇ ਇਹਨਾਂ ਚੋਂ ਬਾਹਰ ਨਹੀਂ ਜਾਣੀ ਕੋਈ। ਅਕਾਲੀ ਵੀ ਸੱਤਾ 'ਚ ਰਹੇ ਨੇ, ਉਹ ਵੀ ਇਹ ਨੀਤੀਆਂ ਤੇ ਲਾਗੂ ਕਰਦੇ ਰਹੇ ਨੇ। ਜਿਹੜੀਆਂ ਹੁਣ ਪਾਰਟੀਆਂ ਨਵੀਆਂ ਨੇ ਜਾਂ ਹੋਰ ਕੋਈ ਆਈਆਂ ਨੇ, ਜਿਵੇਂ ਆਪ ਬਾਰੇ ਕਿਸੇ ਨੂੰ ਭੁਲੇਖਾ ਹੋ ਸਕਦਾ ਪਹਿਲਾਂ ਵੀ ਆਪ ਵਾਲੇ ਇਨਕਲਾਬ ਜਿੰਦਾਬਾਦ ਦਾ ਨਾਅਰਾ ਮਾਰ ਕੇ ਸ਼ਾਇਦ ਭਗਤ ਸਿੰਘ ਦੇ ਬਰਾਬਰੀ ਵਾਲਾ ਰਾਜ ਲਿਆਉਣਗੇ। ਵੈਸੇ ਨਾਅਰਾ ਨਾਅਰੇ ਰਿਹਾ, ਲੇਕਿਨ ਨੀਤੀਆਂ ਤੇ ਜਦੋਂ ਪਤਾ ਲੱਗਿਆ ਉਹਨਾਂ ਨੇ, ਜਿਵੇਂ ਹੁਣ ਇਹਨਾਂ ਨੀਤੀਆਂ ਨੂੰ ਲਾਗੂ ਕਰ ਰਹੇ ਨੇ ਉਹ, ਇਸੇ ਤਰ੍ਹਾਂ ਹੀ ਉਹ ਵੱਡੇ ਵੱਡੇ ਸ਼ਾਪਿੰਗ ਮਾਲ ਸਭ ਉਹਨਾਂ ਨੂੰ ਉਤਸ਼ਾਹਿਤ ਕਰ ਰਹੇ ਨੇ, ਸਮਾਰਟ ਸ਼ਹਿਰ ਬਣ ਰਹੇ ਨੇ, ਬੜੀਆਂ ਭਾਰਤਮਾਲਾ ਪ੍ਰੋਜੈਕਟ ਵਰਗੀਆਂ ਸੜਕਾਂ ਬਣ ਰਹੀਆਂ ਨੇ, ਵੱਡੀਆਂ ਵੱਡੀਆਂ ਲਾਈਨਾਂ ਕੱਢੀਆਂ ਜਾ ਰਹੀਆਂ ਨੇ, ਗੈਸ ਲਾਈਨਾਂ, ਪਾਈਪਾਂ ਦੀ ਸਪਲਾਈ ਆ ਰਹੀ ਹੈ। ਜਾਣੀ ਕਾਰਪੋਰੇਟ ਦੇ ਮੁਨਾਫੇ ਦੀ ਖਾਤਰ ਇੱਕ ਦੂਜੇ ਤੋਂ ਮੂਹਰੇ ਹੋ ਕੇ ਭੱਜਦੇ ਨੇ। ਜਿਵੇਂ ਪੂੰਜੀ ਨਿਵੇਸ਼ ਦੀ ਗੱਲ ਕਰਕੇ ਕਰ ਰਹੇ ਨੇ, ਪੂਨੇ ਦੀ ਸਟੀਲ ਕੰਪਨੀ ਬੁਲਾਈ ਹੈ ਪੂਨੇ ਦੇ ਤੋਂ, ਜਿਹੜੀ ਮਤਲਬ ਸਾਰਾ ਲੋਹਾ ਫੈਕਟਰੀ ਨੂੰ ਤਬਾਹ ਕਰ ਦੂਗੀ, ਗੋਬਿੰਦਗੜ੍ਹ ਮੰਡੀ ਨੂੰ ਤਬਾਹ ਕਰੂਗੀ। ਉਹੀਆਂ ਜਿਹੀਆਂ ਵੱਡੀਆਂ ਵੱਡੀਆਂ ਉਦਯੋਗ ਕੰਪਨੀਆਂ ਜਿਹੜੀਆਂ ਨੇ, ਮਤਲਬ ਜਿਹਦੇ ਬਾਰੇ ਪਿਊਸ਼ ਗੋਇਲ ਦਾ ਵੀ ਹੈ ਵੀ ਜੇ ਕਾਰਪੋਰੇਟ ਸੈਕਟਰ ਨੂੰ ਤੁਸੀਂ, ਜਿਹੜੇ ਸਰਕਾਰਾਂ ਬੁਲਾ ਰਹੀਆਂ ਨੇ, ਜਦੋਂ ਉਹ ਆਉਂਦੀਆਂ ਨੇ, ਉਹਨਾਂ ਨੂੰ ਰਿਆਇਤਾਂ ਲੈ ਕੇ ਉਹ ਭੱਜ ਜਾਂਦੀਆਂ ਨੇ ਤੇ ਉਹ ਕੋਈ ਰੁਜ਼ਗਾਰ ਰੁਜ਼ਗੂਰ ਨਹੀਂ ਦਿੰਦੀਆਂ। ਇਸੇ ਕਰਕੇ ਇਹ ਜਿਹੜੀਆਂ ਨੀਤੀਆਂ ਲੈ ਕੇ ਆ ਰਹੇ ਨੇ, ਇਹ ਰੁਜ਼ਗਾਰ ਦੇਣ ਦੀ ਖਾਤਰ ਨਹੀਂ, ਇਹ ਦੇਸ਼ ਨੂੰ ਲੁੱਟਣ ਦੀ ਖਾਤਰ, ਦੇਸ਼ ਨੂੰ ਗੁਲਾਮ ਕਰਨ ਦੀ ਖਾਤਰ, ਪਰਚੂਨ ਖੇਤਰ, ਇਹ ਛੋਟੇ ਖੇਤਰ ਨੂੰ ਤੇ ਛੋਟੀ ਇੰਡਸਟਰੀ ਨੂੰ ਤੇ ਛੋਟੇ ਕਾਰੋਬਾਰ ਤੇ ਛੋਟੀ ਖੇਤੀ ਨੂੰ ਖਾਤਰ ਤਬਾਹ ਕਰਕੇ ਇਹ ਲੋਕਾਂ ਨੂੰ ਗੁਲਾਮ ਬਣਾ ਰਹੇ ਨੇ। ਉਹ ਤੋਂ ਖਬਰਦਾਰ।
ਇਹਦੇ ਚ ਤੁਸੀਂ ਕੋਈ ਵਪਾਰੀ ਵਰਗ 'ਚ, ਕਿਉਂਕਿ ਵਪਾਰ ਜਥੇਬੰਦੀਆਂ ਵੀ ਹੁੰਦੀਆਂ ਨੇ ਸ਼ਹਿਰਾਂ ਦੇ ਵਿੱਚ, ਉਹਨਾਂ ਨਾਲ ਵੀ ਕੋਈ ਸੰਪਰਕ ਵਗੈਰਾ?
ਦੇਖੋ, ਤੁਹਾਡੇ ਜ਼ਰੀਏ ਅਸੀਂ ਸੁਨੇਹਾ ਪਹੁੰਚਾਉਂਦੇ ਹਾਂ, ਅਸੀਂ ਉਹਨਾਂ ਨਾਲ ਵੀ ਮੀਟਿੰਗਾਂ ਕਰਾਂਗੇ। ਮੀਟਿੰਗਾਂ ਕਰਕੇ ਸਾਡਾ ਪਲਾਨ ਬਣਾਇਆ ਹੋਇਆ ਸੀ ਅੱਜ ਤੋਂ, ਅੱਜ ਹੋ ਗਈ 14 ਤਰੀਕ, ਕੱਲ੍ਹ ਗੁਰਪੁਰਬ ਹੈ, 16 ਤਰੀਕ ਨੂੰ ਅਸੀਂ ਇੱਥੇ ਬਾਜ਼ਾਰ 'ਚ ਮੁਜ਼ਾਹਰਾ ਵੀ ਕਰਾਂਗੇ ਸ਼ਹਿਰ ਦੇ ਵਿੱਚ, ਦੋਨੇ ਸ਼ਹਿਰਾਂ 'ਚ, ਬਰਨਾਲੇ ਦੇ ਵਿੱਚ ਵੀ ਮੁਜ਼ਾਹਰਾ ਕਰਾਂਗੇ। ਤੇ ਅਸੀਂ ਉਹ ਵਪਾਰਕ ਮੰਡਲ ਦੀਆਂ ਜਿਹੜੀਆਂ ਮੀਟਿੰਗਾਂ ਨੇ, ਨੁੱਕੜ ਮੀਟਿੰਗਾਂ ਵੀ ਲਾਵਾਂਗੇ, ਉਹਨਾਂ ਦੇ ਨਾਲ ਪ੍ਰੋਗਰਾਮ ਵੀ ਬਣਾਵਾਂਗੇ। ਹੋ ਸਕਦਾ ਜੇ ਸਾਡਾ ਸਾਂਝਾ ਵੀ ਬਣਦਾ ਹੋਇਆ, ਅੱਗੇ ਕੋਈ ਐਕਸ਼ਨ ਪ੍ਰੋਗਰਾਮ ਦਾ ਵੀ ਬਣਦਾ ਹੋਇਆ ਉਹਨਾਂ ਨਾਲ ਕਿਤੇ ਨਵੀਆਂ ਨੀਤੀਆਂ ਤੇ ਉਹ ਹੈ ਵੀ
ਉਹ ਵੀ ਜੋ ਪਿੰਡਾਂ 'ਚ ਜਾਣਗੇ ਤਾਂ ਉਹ ਵੀ ਸਵਾਲ ਕਰਨਗੇ ਚੀਜ਼ਾਂ ਤੇ ਜੀ?
ਸਾਡੇ ਪਿੰਡਾਂ ਦੇ ਅੱਜ ਗਏ ਹੋਏ ਨੇ ਜੀ, ਮੰਡੀਆਂ ਦੇ ਵਿੱਚ ਸਾਡੇ ਗਏ ਨੇ। ਅਸੀਂ ਪਿੰਡਾਂ ਦੇ ਵਿੱਚ ਵੀ ਇਹਨਾਂ ਨੂੰ, ਪਿੰਡਾਂ ਦੇ ਵਿੱਚ ਦੇਖੋ, ਜੇ ਅਸੀਂ ਜਾ ਕੇ ਉਹਨਾਂ ਨੂੰ ਘੇਰਦੇ ਹਾਂ ਜਾਂ ਸਵਾਲ ਕਰਦੇ ਹਾਂ, ਇਹ ਤੇ ਟਕਰਾਅ ਪੈਦਾ ਹੋਣ ਤੋਂ ਤਾਂ ਅਸੀਂ ਬਚਾਅ ਰੱਖਾਂਗੇ, ਕਿਉਂਕਿ ਇਹ ਅਸੀਂ ਨਹੀਂ ਚਾਹੁੰਦੇ ਵੀ ਆਪਸ ਵਿੱਚ ਲੋਕ, ਕਿਉਂਕਿ ਇੱਕ ਦੂਜੇ ਦੇ ਜੋ ਨੇੜੇ ਹੁੰਦੇ ਨੇ ਭਿੜਦੇ ਨੇ, ਉਹਦਾ ਬਚਾਅ ਰੱਖਾਂਗੇ ਅਸੀਂ। ਅਸੀਂ ਜਾ ਰਹੇ ਹਾਂ ਮੰਡੀਆਂ ਦੇ ਵਿੱਚ, ਦੱਸ ਰਹੇ ਹਾਂ ਵੀ ਆਹ ਝੋਨਾ ਕਿਉਂ ਰੁਲ ਰਿਹਾ, ਅਭੀ ਡੀਏਪੀ ਦੀ ਸ਼ਾਰਟ ਕਿਹੜੀ ਗੱਲ ਤੋਂ ਹੋਈ ਹੈ, ਆਹ ਪਰਾਲੀ ਦਾ ਜਿਹੜਾ ਦਾ ਪ੍ਰਬੰਧ ਹੈ ਇਹ ਕਿਹੜੀ ਗੱਲ ਤੋਂ ਨਹੀਂ ਹੋ ਰਿਹਾ। ਜਾਣੀ ਅਸੀਂ ਇਹ ਗੱਲਾਂ ਲੋਕਾਂ ਨੂੰ ਵੀ ਜਿਹੜੀ ਸਾਡੇ ਤੇ ਮਾਰ ਪੈ ਰਹੀ ਹੈ, ਕਿਸੇ ਨੂੰ ਲੱਗ ਰਿਹਾ ਹੋਣਾ ਵੀ ਝੋਨੇ ਦਾ ਸੰਕਟ ਫਿਰ ਕਿਸਾਨਾਂ ਦਾ ਸੰਕਟ ਹੈ, ਕਿਸਾਨਾਂ ਦਾ ਸੰਕਟ। ਜੇ ਕਿਸਾਨਾਂ ਨੂੰ ਇਹ ਪਰਚੂਨ ਸਾਡੇ ਕੋਲ ਚਾਰ ਪੈਸੇ ਨਾ ਹੋਏ ਤਾਂ ਮਾਰਕੀਟ ਦੇ ਵਿੱਚ ਕੀ ਬਣੂਗਾ ਜੀ? ਮਾਰਕੀਟ ਦਾ ਕੀ ਹਾਲ ਹੋਊਗਾ? ਸਾਡੇ ਨਾਲ ਮਾਰਕੀਟ ਜੁੜੀ ਹੈ, ਮਾਰਕੀਟ ਨਾਲ ਇੰਡਸਟਰੀ ਜੁੜੀ ਹੋਈ ਹੈ। ਇਸੇ ਕਰਕੇ ਅਸੀਂ ਸੋਚਦੇ ਹਾਂ ਵੀ ਸਾਡੇ ਇੱਕ ਦੂਜੇ ਨਾਲ ਲਿੰਕ ਨੇ, ਅਸੀਂ ਇਕੱਲੇ ਇਕੱਲੇ ਲੜਦੇ ਹਾਂ ਤੇ ਇਕੱਲੇ ਇਕੱਲੇ ਲੜੇ ਤੋਂ ਇਹਨਾਂ ਦਾ ਫਤਿਹ ਨਹੀਂ ਪਾਈ ਜਾਣੀ। ਇਹਨਾਂ ਨੂੰ ਜੇ ਰੋਕਣਾ ਹੈ, ਡੱਕਣਾ ਹੈ ਇਹਨਾਂ ਨੀਤੀਆਂ ਨੂੰ, ਤਾਂ ਸਾਰਿਆਂ ਨੂੰ ਇਕੱਠੇ ਹੋ ਕੇ ਲੜਨਾ ਪੈਣਾ।
ਅੱਛਾ, ਝੋਨੇ ਦੇ ਮਸਲੇ ਤੇ ਹੁਣ ਹਾਲਾਤ ਹੋਰ ਗੰਭੀਰ ਹੁੰਦੇ ਜਾ ਰਹੇ, ਤੁਸੀਂ ਸੰਘਰਸ਼ ਵੀ ਲੜ ਰਹੇ ਹੋ, ਕਿਸਾਨਾਂ ਦੀ ਟੇਕ ਜਥੇਬੰਦੀਆਂ ਤੇ ਆ। ਜਥੇਬੰਦੀਆਂ ਅਗਲਾ ਪਲਾਨ ਕੀ ਕਰਨਗੀਆਂ, ਕਿਉਂਕਿ ਜਿਹੋ ਜਿਹੇ ਹਾਲਾਤ ਮੌਸਮ ਦੇ ਬਣ ਗਏ ਤਾਂ ਹੋਰ ਸਮੱਸਿਆ ਖੜੀ ਹੋਊ।
ਦੇਖੋ, ਹੋਰਾਂ ਜਥੇਬੰਦੀਆਂ ਨੇ ਆਪਣੇ ਆਪਣੇ ਤੌਰ ਤੇ ਲੜਨ ਦੇ ਆਪਣੇ ਆਪਣੇ ਤਰੀਕੇ ਨੇ ਜੀ। ਅਸੀਂ ਉਹਨਾਂ ਜਥੇਬੰਦੀਆਂ ਬਾਰੇ ਇਦਾਂ ਜ਼ਿਆਦਾ ਕੁਝ ਕਹਿ ਨਹੀਂ ਸਕਦੇ, ਕਿਉਂਕਿ ਅਸੀਂ ਉਹ ਦੂਜੀਆਂ ਜਥੇਬੰਦੀਆਂ ਫੀਲਡ ਦੇ ਵਿੱਚ ਕਿਵੇਂ ਨੇ, ਉਹ ਆਪਦੇ ਤਰੀਕੇ ਨਾਲ ਲੜ ਰਹੀਆਂ ਨੇ। ਅਸੀਂ ਲਗਭਗ 28 ਦਿਨਾਂ ਤੋਂ ਫੀਲਡ ਦੇ ਵਿੱਚ ਹੀ ਆ। ਅਸੀਂ ਅੱਜ ਹੁਣ ਪਹਿਲਾਂ ਟੋਲ ਫ੍ਰੀ ਕੀਤੇ ਨੇ, ਹੁਣ 13 ਤਰੀਕ ਨੂੰ ਟੋਲ ਫ੍ਰੀ ਕਰਤੇ, ਟੋਲ ਛੱਡਤੇ ਜਾਣੀ ਅਸੀਂ ਉਹ ਤੋਂ ਬਾਅਦ ਅਸੀਂ ਹੁਣ ਮੰਡੀਆਂ ਦੇ ਵਿੱਚ ਹੀ ਪਏ ਹੋਏ ਆ। ਹੁਣ ਖਾਸ ਕਰਕੇ ਸਾਡਾ ਦੋ ਹਲਕਿਆਂ ਦੇ ਵਿੱਚ, ਗਿੱਦੜਬਾਹਾ ਤੇ ਬਰਨਾਲਾ ਦੇ ਵਿੱਚ, ਇੱਧਰ ਝੋਨਾ ਇੱਥੇ ਪਿਆ ਵੀ ਜ਼ਿਆਦਾ ਹੈ, ਬਰਨਾਲੇ ਬੈਲਟ ਦੇ ਵਿੱਚ ਝੋਨਾ ਵੱਧ ਪਿਆ ਹੋਇਆ। ਅਸੀਂ ਇਹਨਾਂ ਤੇ ਜ਼ੋਰ ਲਾ ਕੇ ਅੱਜ ਟੀਮਾਂ ਸਾਡੀਆਂ ਪਿੰਡਾਂ 'ਚ ਭੇਜੀਆਂ ਹੋਈਆਂ ਨੇ। ਅੱਜ ਤਿੰਨ ਟੀਮਾਂ ਅਸੀਂ ਬਰਨਾਲੇ 'ਚ ਭੇਜੀਆਂ ਹੋਈਆਂ ਨੇ, ਉੱਧਰ ਤਿੰਨ ਚਾਰ ਟੀਮਾਂ ਉੱਧਰ ਗਿੱਦੜਬਾਹਾ 'ਚ ਭੇਜੀਆਂ ਹੋਈਆਂ ਨੇ। ਉਹ ਟੀਮਾਂ ਸਾਡੀਆਂ ਲਗਾਤਾਰ ਚੱਲਦੀਆਂ ਰਹਿਣਗੀਆਂ ਤੇ ਅਸੀਂ ਵਿਰੋਧ ਕਰਦੇ ਹਾਂ।
ਕੋਈ ਸਰਕਾਰ ਨਾਲ ਨਹੀਂ ਕੋਈ ਗੱਲਬਾਤ ਹੋਈ ਕਿ ਨਮੀ ਦੀ ਮਾਤਰਾ ਵਧਾਈ ਜਾਵੇ, ਕਿਉਂਕਿ ਹੁਣ ਜਿਹੜਾ ਮੋਇਸਚਰ ਆ ਹੋਰ ਵਧਣ ਲੱਗ ਗਿਆ?
ਦੇਖੋ, ਸਰਕਾਰ ਨਾਲ ਅਜੇ ਕੋਈ ਗੱਲ ਨਹੀਂ। ਅਸੀਂ ਅਧਿਕਾਰੀਆਂ ਨਾਲ ਗੱਲ ਕੀਤੀ ਸੀ, ਅਧਿਕਾਰੀਆਂ ਨੂੰ ਅਸੀਂ ਕਿਹਾ ਸੀ ਵੀ ਤੁਸੀਂ ਇਹ 22 ਮੋਚਰ ਤੱਕ ਘੱਟੋ ਘੱਟ ਛੋਟ ਦਿਓ, ਕਿਉਂਕਿ ਨਮੀ ਹੈ, ਨਮੀ ਦਾ ਹੁਣ ਇਸ ਵੇਲੇ ਦੇਖੋ ਬੇਮੌਸਮੀ ਧੁੰਦ ਪੈ ਰਹੀ ਹੈ, ਕਿੰਨੀ ਠੰਡ ਪੈ ਰਹੀ ਹੈ, ਇੰਨੀ ਜਾ ਕੇ ਮੇਰੇ ਖਿਆਲ ਜਨਵਰੀ ਫਰਵਰੀ ਚ ਪੈਂਦੀ ਹੁੰਦੀ ਹੈ ਜਿਹੜੀ ਧੁੰਦ ਹੁਣ ਪੈ ਰਹੀ ਹੈ। ਇਹਦੇ ਨਾਲ ਤਾਂ ਨਮੀ ਹੈ ਜੀ ਚੰਗੀ ਭਲੀ, ਜਿਹੜੀ ਪਹਿਲਾਂ 17 ਮੋਚਰ ਵਾਲੀ ਝੋਨਾ ਆਇਆ ਹੋਇਆ ਮੰਡੀ ਦੇ ਵਿੱਚ, ਉਹਦੀ ਵੀ ਨਮੀ ਵਧੂਗੀ।
ਰਾਏਕੇ ਕਲਾਂ ਦੇ ਮਾਮਲੇ 'ਚ ਕਿਵੇਂ ਦੇਖਦੇ ਹੋ ਜੀ? ਰਾਏਕੇ ਕਲਾਂ ਜਿਹੜਾ ਲਾਠੀ ਚਾਰਜ ਹੋਇਆ, ਉਹਦੇ ਬਾਰੇ ਕੀ ਕਹਿੰਦੇ ਹੋ?
ਉਹਦੇ ਬਾਰੇ ਤਾਂ ਤੁਸੀਂ ਕਿਹਾ ਉਹਦਾ ਪਰਦਾ ਨੰਗਾ ਹੋਇਆ, ਲੋਕ ਸਰਕਾਰ ਦਾ ਬਾਜ ਨੰਗਾ ਹੋਇਆ। ਦੇਖੋ ਜੀ, ਬੈਠੇ ਰੋਟਾਂ ਤੇ ਰੋਟੀ ਖਾ ਰਹੇ ਸੀ, ਪ੍ਰਸ਼ਾਦੇ ਛਕ ਰਹੇ ਸੀ। ਦੇਖੋ, ਮੈਡਮ ਇੱਕ ਆਈ, ਤਹਿਸੀਲਦਾਰ ਮੈਡਮ, ਉਹਨੂੰ ਛੱਡਿਆ ਉਹਨਾਂ ਨੇ। ਇੱਕ ਨਾ ਅਧਿਕਾਰੀ ਸੀ ਖਰੀਦ ਏਜੰਸੀ ਦੀ, ਉਹਨੂੰ ਮੈਡਮ ਸੀ, ਉਹਨੂੰ ਛੱਡਿਆ, ਤਹਿਸੀਲਦਾਰ ਸਾਹਿਬ ਨੂੰ ਛੱਡਤਾ। ਇੰਸਪੈਕਟਰ ਘੇਰ ਕੇ ਬੜੇ ਸਤਿਕਾਰ ਨਾਲ ਬਿਠਾਇਆ ਹੋਇਆ ਸੀ ਤੇ ਰੋਟੀ ਪ੍ਰਸ਼ਾਦਾ ਛਕ ਰਹੇ ਨੇ ਜਦੋਂ ਉਹਨਾਂ ਤੇ ਲਾਠੀ ਚਾਰਜ ਕੀਤਾ ਹੈ, ਤੇ ਅਸੀਂ ਉਹਦੀ ਜ਼ੋਰਦਾਰ ਨਿਖੇਧੀ ਕਰਦੇ ਹਾਂ ਤੇ ਦੋਸ਼ੀਆਂ ਨੂੰ ਸਜ਼ਾਵਾਂ ਦੇਣ ਦੀ ਮੰਗ ਕਰਦੇ ਹਾਂ।
ਠੀਕ ਹੈ।